ਬੜੀ ਗਲਤ ਕਰਦੇ, ਪਰ ਤੁਹਾਨੂੰ ਅਰਥ ਨਹੀਂ ਆਉਂਦੇ। ਕਹਿਣ ਲੱਗੀ ਜੀ ਤੁਸੀਂ ਜਿਹੜਾ ਨੱਚਣ ਟੱਪਣ ਦੇ ਉਲਟ ਬਾਣੀ 'ਚ ਲਿਖਿਆ, ਨੱਚਣ ਟੱਪਣਾ ਬਾਣੀ 'ਚ ਲਿਖਿਆ। ਮੈਂ ਕਿਹਾ ਬੀਬੀ ਮੇਰਾ ਕੰਮ ਕਥਾ ਕਰਨਾ, ਮੈਨੂੰ ਬਾਣੀ ਘੱਟ ਆਉਂਦੀ ਹੈ, ਕਿਉਂਕਿ ਬਾਣੀ ਤਾਂ ਪਾਠੀ ਨੇ ਪੜ੍ਹਨੀ ਹੈ, ਮੈਂ ਤਾਂ ਗੱਲਾਂ ਨਾਲ ਸਾਰਨਾ, ਮੈਨੂੰ ਗੱਲਾਂ ਆਉਂਦੀਆਂ। ਮੈਨੂੰ ਕਹਿੰਦੀ ਲਿਖਿਆ ਬਾਣੀ 'ਚ ਨੱਚਣ ਕੁੱਦਣ ਮਨ ਕਾ ਚਾਓ। ਮੈਂ ਕਿਹਾ ਬੀਬੀ ਤੇਰੀ ਯਾਦ ਤੇ ਮੈਂ ਸਦਕੇ ਜਾਵਾਂ, ਪਰ ਇਹਦੇ ਅਰਥ ਕੀ ਨੇ? ਜੇ ਤਾਂ ਗੁਰੂ ਦਾ ਚਾਅ ਤੇ ਪਾ ਭੰਗੜੇ, ਮਾਫ ਕਰਨਾ, ਜੇ ਤੂੰ ਮਨ ਦੀ ਸਿੱਖ ਹੈ ਨਾ ਤੇ ਪਾ ਭੰਗੜੇ। ਨੱਚਣ ਕੁੱਦਣ ਮਨ ਕਾ ਚਾਓ, ਇਹ ਮਨ ਦਾ ਚਾਅ ਹੈ, ਗੁਰੂ ਦਾ ਚਾਅ ਨਹੀਂ। ਅਸੀਂ ਮਨਮੁਖ ਨਹੀਂ ਬਣਨਾ, ਅਸੀਂ ਗੁਰਮੁਖ ਬਣਨਾ। ਮਨਮੁਖ ਤੇ ਗੁਰਮੁਖ। ਜਿਹੜਾ ਮਨ ਦੇ ਮਗਰ ਲੱਗਾ ਉਹ ਮਨਮੁਖ, ਜਿਹੜਾ ਗੁਰੂ ਦੇ ਮਗਰ ਲੱਗਾ ਉਹ ਗੁਰਮੁਖ। ਤੇ ਲਿਖਿਆ ਨੱਚਣ ਕੁੱਦਣ ਮਨ ਕਾ ਚਾਓ। ਜੇ ਮੈਂ ਕਿਹਾ ਮਨ ਦੇ ਮਗਰ ਲੱਗੀ ਤੇ ਪਾ ਭੰਗੜੇ, ਜੇ ਗੁਰੂ ਕੀ ਤੇ ਫਿਰ ਗੁਰੂ ਕੀ ਆਗਿਆ ਨਹੀਂ। ਗੁਰੂ ਤਾਂ ਇਹ ਕਹਿੰਦਾ ਨਾਟਕ ਚੇਟ ਕੀਏ ਕਾਜਾ, ਪ੍ਰਭ ਲੋਗਨ ਕੈ ਆਪ ਤਲਾਜਾ। ਪਰਮੇਸ਼ਰ ਦੇ ਪਿਆਰੇ ਨੂੰ ਇਹ ਕੰਮ ਕਰਦਿਆਂ ਸ਼ਰਮ ਆਉਂਦੀ।